ਲਓ ਜੀ, ਰਾਤ ਦੇ ਵੱਜ ਗਏ 11:30। ਆਪਾਂ ਆਏ ਆ ਹੁਣ ਦੇਖਣ ਟੈਂਟ। ਟੈਂਟ ਲਾ ਤਾ ਮੁੰਡਿਆਂ ਨੇ, ਲਾ ਦਿਆ ਛੋਕਰਿਆਂ ਨੇ ਟੈਂਟ। ਸਾਰੇ ਸੋ ਗਏ ਆ, ਅੰਦਰ ਚੱਲਦੇ ਆ। ਸਾਰੇ ਸੁੱਤੇ ਪਏ ਆ, ਸੁੱਤੇ। ਹਾਂ ਇਦੂ ਸਿਕਿਉਰਿਟੀ ਗਾਰਡ ਬੈਠਿਆ, ਰਾਖੀ ਬੈਠਿਆ। ਸਬਜ਼ੀ ਹੋਰ ਬਹੁਤ ਆ, ਸਬਜ਼ੀ ਨਾ? ਨਾ, ਨਾ, ਬਹੁਤ। ਧਰਤੀ ਤੱਕ। ਡੋਗਰਾ। ਅੰਨ ਕਾ ਵੈਰੀ।
ਆਜੋ, ਆਜੋ।
ਰੱਖ ਲੈ, ਮੈਂ ਕੰਧੋਂ ਰੱਖ ਲੈ।
ਆਜੋ, ਜਿਹੜੇ ਗੇਰ ਕੇ ਪਰਾਂ ਟਰਾਲੀ ਅੰਦਰ।
ਸੋਰੇ ਸਾਰੇ ਸੋ ਗਏ ਮੈਂ ਤਾਂ। ਯੋ, ਫੂਫਾ ਗੱਡੀ ਖੜੀ।
ਨਾ, ਨਾ, ਗੱਡੀ ਵਾਲੀ ਹੈ।
ਫੂਫਾ ਆ ਗਈ, ਫੂਫਾ। ਚੌਂਕੀਦਾਰ ਵੀ ਆ ਗਿਆ, ਚੌਂਕੀਦਾਰ। ਕਹਾਂ ਘੁੰਮ ਰਿਹਾ ਇੱਧਰ?
ਬਸ ਉਹ ਨਹੀਂ, ਸੋਰੇ ਦਾ ਮਤਲਬ ਬਾਹਰ ਨੂੰ ਗੇੜਾ ਮਾਰ ਕੇ ਆਉਣਾ।
ਉਹ ਕਹਾਂ ਗਿਆ, ਦੌੜ ਗਿਆ ਉਹ।
ਸਤਿ ਸ੍ਰੀ ਅਕਾਲ ਜੀ। ਸਵੇਰ ਦੇ 6 ਵੱਜ ਗਏ ਆ ਤੇ ਆਪਾਂ ਚੱਲੇ ਆ ਦੁਬਾਰਾ ਲੰਗਰ 'ਚ, ਤੇ ਜਾ ਕੇ ਉੱਥੇ ਤੁਹਾਨੂੰ ਮਿਲਦੇ ਆ। ਦੇਖਦੇ ਰਹੋ ਵੀਡੀਓ। ਸਤਿ ਸ੍ਰੀ ਅਕਾਲ ਜੀ। ਆਪਾਂ ਰਾਤ ਆ ਗਏ ਸੀ ਘਰ ਤੇ ਦੁਬਾਰਾ ਚੱਲੇ ਆ ਹੁਣ। 6 ਵੱਜ ਗਏ ਆ ਤੇ ਆਪਾਂ ਨੇ ਰਸਤੇ 'ਚ ਰੋਟੀਆਂ ਵਾਲੀਆਂ ਚੱਕਣੀਆਂ ਤੇ ਹਲਵਾਈ ਸਾਡੇ ਨਾਲ ਆ ਤੇ ਉਹਨੂੰ ਲੈ ਕੇ ਚੱਲਦੇ ਆ। ਲਓ ਜੀ, ਪਹੁੰਚ ਗਏ ਆਪਾਂ ਲੰਗਰ 'ਚ। ਹਾਂ ਮੁੰਡਿਓ।
ਬਿਨ ਸਿਮਰਨ ਦਿਨ ਰੈਨ ਬਿਰਥੀ ਜਾਏ। ਧੰਨ ਧੰਨ ਤੇ ਜਨ ਜੈ ਘਟ ਵਸਿਓ ਹਰਿ ਨਾਉ ਨਾਨਕ।
ਧੁੰਦ ਬਹੁਤ ਹੋ ਗਈ ਨਾ।
ਇਹ ਕੋਈ ਚੜ੍ਹੀ ਦੀ 9 ਵਜੇ।
ਹਾਂ, ਪਿੱਛੇ ਬਹੁਤ, ਘੱਗਰ ਕੇ ਉੱਪਰ ਬਹੁਤ ਆ। ਉਹ ਸੜਕ ਕੇ ਉੱਪਰ ਨਾ ਕੋਈ ਜਾਈਓ ਹੈ, ਪਤਾ ਨਹੀਂ ਲੱਗ ਰਿਹਾ ਕੁਛ ਵੀ ਹੈ।
ਨਾਨਕ ਉਨ ਜਨ ਕਰਨ ਪ੍ਰਾਤਾ। ਕਰੋ ਬੇਨਤੀ ਪਾਰ ਬ੍ਰਹਮ ਜਾਣੋ, ਆਪਣੇ ਕੀਆ।
ਯੋ ਠੀਕ ਆ ਸਿਸਟਮ। ਹੈਂ? ਯੋ ਠੀਕ ਆ ਵਹਾਂ ਸਿਸਟਮ।
ਕਿਸੈ ਦੂਰ ਬਿਨਾਵਤ, ਕਿਸੈ ਬੁਝਾਵਤ ਨੇਰਾ।
ਧੁੰਦ ਕੁਛ ਹੀ ਨਹੀਂ ਦਿਖ ਰਿਹਾ।
ਪਿੱਛਾ ਕੁਛ ਨਹੀਂ ਦਿਖ ਰਿਹਾ ਮੈਂ ਆ। ਪੂਰਾ ਧੁੰਦ ਪੂਰਾ ਹੋਇਆ। ਪੂਰਾ ਵੀ ਰੋਕ ਰੋਕ ਕੇ ਦੇਖਿਆ, ਲਾਈਟ ਬਲੀ ਜਾ ਪਤਾ ਲੱਗਿਆ ਵੀ ਹਾਂ, ਚੱਲ ਰਿਹਾ।
ਸੇਵਕ ਜਿਸ ਕਿਰਪਾ ਕਰੀ।
ਓਏ ਆ ਜਾਓ ਅੰਦਰ, ਕੰਮ ਕਰ ਲਓ।
ਨਿਮਖ ਜਪ ਨਾਨਕ ਹਰੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅੰਦਰ। ਜੈ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜੈ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਜੈ ਪ੍ਰਸਾਦ ਪਾਟ ਪਟੰਬਰ ਹੰਢਾਵੈ, ਤਿਸੇ ਤਿਆਗ ਕਾ ਤਵਲ ਲੁਭਾਵੈ। ਜੈ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਸਦਾ ਵੀਜੈ।
ਚੁੱਲ੍ਹੇ ਵਾਲਾ ਦੀ ਕਾਫੀ।
ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾ ਕੋ ਜਸ ਰਸਨ ਬਖਾਨੈ। ਜੈ ਪ੍ਰਸਾਦ ਤਿਨ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰਬ੍ਰਹਮ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ, ਨਾਨਕ ਪਤ ਸੇਤੀ ਘਰ ਜਾਵੈ। ਜੈ ਪ੍ਰਸਾਦ ਆਰੋਗਨ ਤਿਲ ਦੇਹੀ, ਤੁਧ ਲਾਵ ਤਿਸ ਰੈਣ ਸਨੇਹੀ। ਜੈ ਪ੍ਰਸਾਦ ਤੇਰਾ ਰਹਿਤ, ਮਨ ਸੁਖ ਪਾਵੈ ਹਰ ਹਰ ਜਿਨ ਕਹਿਤ। ਜੈ ਪ੍ਰਸਾਦ ਤੇਰੇ ਸਗਲ ਸਿਮਰ ਪਰ ਠਾਕੁਰ ਪ੍ਰਭ ਤਾ ਕੈ।
ਪਾਚੀ ਕਹਾਂ ਬੈਠੇ ਆ? ਅੱਛਾ, ਅੱਛਾ।
ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭ ਊਚੈ। ਜੈ ਪ੍ਰਸਾਦ ਪਾਇ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ। ਜੈ ਪ੍ਰਸਾਦ ਭੁਖ ਨ ਪਾਈਜੈ, ਮਨ ਜਿਸ ਸਿਮਰੋ ਕੋ ਆਲਸ ਕੀਜੈ। ਜੈ ਪ੍ਰਸਾਦ ਸੁਵਸਤ ਸਵਾਰੀ, ਮਾਨ ਤਿਸ ਪ੍ਰਭੂ ਕਬਹੁ ਨ ਵਿਸਾਰੀ। ਜੈ ਪ੍ਰਸਾਦ ਭਾਗ ਮਿਲਖ ਘਣਾ, ਰਾਖ ਪ੍ਰਭੂ ਆਪਣੇ ਮਨਾ।
ਅੱਜ ਹੈ 11 ਪੋਹ ਤੇ ਸਾਨੂੰ ਥੋੜ੍ਹਾ ਆਪਣਾ ਇਤਿਹਾਸ ਵੀ ਪਤਾ ਹੋਣਾ ਚਾਹੀਦਾ, ਬਹੁਤ ਜ਼ਰੂਰੀ ਆ। ਤੇ ਅੱਜ ਦੇ ਦਿਨ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਆਪਣੇ ਮਹਿਲ 'ਚ ਬਣਾਉਣਾ ਸੀ ਤੇ ਉਹਨਾਂ ਨੇ ਇੱਕ ਤਰਕੀਬ ਰਚੀ ਸੀ ਵੀ ਵਜ਼ੀਰਾ ਵੀ ਅੱਜ ਇਹ ਬੱਚੇ ਝੁਕਣੇ ਚਾਹੀਦੇ ਆ ਮੇਰੇ ਮੂਹਰੇ। ਉੱਦਾਂ ਤਾਂ ਉਹ ਝੁਕਾ ਨਹੀਂ ਸਕਿਆ, ਠੀਕ ਹੈ ਜੀ, ਉੱਦਾਂ ਝੁਕਾ ਨਹੀਂ ਸਕਿਆ ਤੇ ਉਹਨੇ ਕਿਹਾ ਵੀ ਅੱਜ ਝੁਕਣੇ ਚਾਹੀਦੇ ਆ। ਤੁਹਾਨੂੰ ਪਤਾ ਵੀ ਹਰ ਇੱਕ ਮਹਿਲ ਦੇ ਅੰਦਰ ਘੱਟੋ ਘੱਟ 25 ਤੋਂ 30 ਫੁੱਟ ਦਾ ਗੇਟ ਹੁੰਦਾ, ਦਰਵਾਜ਼ਾ ਹੁੰਦਾ ਹੈ, ਤੇ ਉਸੇ ਗੇਟ ਦੇ ਅੰਦਰ ਇੱਕ 3, 3.5 ਫੁੱਟ ਦਾ ਇੱਕ ਗੇਟ ਹੁੰਦਾ ਹੈ। ਤੇ ਉਹਨੇ ਕਿਹਾ ਵੀ ਇਹ ਵੱਡਾ ਦਰਵਾਜ਼ਾ ਬੰਦ ਕਰਵਾ ਦਿਓ ਤੇ ਛੋਟਾ ਦਰਵਾਜ਼ਾ ਖੁੱਲ੍ਹਾ ਰਹਿਣ ਦਿਓ। ਤੇ ਵਜ਼ੀਰ ਨੇ ਕਿਹਾ ਵੀ ਜਦੋਂ ਸਾਡੇ ਸਿਪਾਹੀ ਅੰਦਰ ਵੜੂਗੇ ਤਾਂ ਬੱਚੇ ਉਹਨਾਂ ਦੀ ਰੀਸ 'ਚ ਸਿਰ ਝੁਕਾ ਕੇ ਪਹਿਲਾਂ ਸਿਰ ਆਊਗਾ ਅੰਦਰ, ਫਿਰ ਅੰਦਰ ਵੜੂਗੇ। ਐਦਾਂ ਹੀ ਚਲੋ ਸਿਪਾਹੀ ਆਏ ਲੈ ਕੇ ਉੱਪਰੋਂ ਬੱਚਿਆਂ ਨੂੰ, ਤੇ ਸਿਪਾਹੀ ਪਹਿਲਾਂ ਸਿਰ ਅੰਦਰ ਵਾੜਿਆ ਤੇ ਫਿਰ ਆਪ ਅੰਦਰ ਵੜੇ। ਤੇ ਜਦੋਂ ਬੱਚਿਆਂ ਦੀ ਵਾਰੀ ਸੀ, ਜਦ ਦੇਖਿਆ ਵੀ ਸੂਬਾ ਸਰਹੰਦ ਨੇ ਵੀ ਸਿਰ ਅੰਦਰ ਆਊਗਾ, ਪਰ ਜਦੋਂ ਜੁੱਤੀ ਅੰਦਰ ਆਈ ਤੇ ਉਹਦੇ ਰੋਂਗਟੇ ਖੜ੍ਹੇ ਹੋ ਗਏ।
ਵੀ ਯਾਰ ਛੋਟੇ ਛੋਟੇ ਬੱਚੇ ਆ, ਵੀ ਇਹਨਾਂ ਦੇ ਦਿਮਾਗ 'ਚ ਇਹੋ ਜਿਹਾ ਕੀ ਭਰਿਆ ਹੋਇਆ ਆ ਵੀ ਇਹ ਹਾਰ ਹੀ ਨਹੀਂ ਮੰਨਦੇ ਕਿਸੇ ਚੀਜ਼ 'ਚ। ਵੀ ਚੱਲ ਇਹ ਤਾਂ ਆਪਾਂ ਨੇ ਇੱਕ ਸਕੀਮ ਲਾਈ ਸੀ ਵੀ ਇਹਨਾਂ ਦੇ ਝੁਕਾ ਕੇ ਅੰਦਰ ਵਾੜਨਾ, ਪਰ ਇਹਨਾਂ 'ਚ ਇੰਨੀ ਬੁੱਧੀ ਕਿੱਥੋਂ ਆ ਗਈ ਵੀ ਇਹ ਪਹਿਲਾਂ ਇਹਨਾਂ ਨੇ ਅੰਦਰ ਪੈਰ ਪਾਇਆ। ਤਾਂ ਇਸ ਗੱਲ ਤੋਂ ਇੱਕ ਗੱਲ ਸਿੱਖਣੀ ਮਿਲਦੀ ਹੈ ਵੀ ਆਪਾਂ ਉਹਨਾਂ ਯੋਧਿਆਂ ਦਾ ਬਲੱਡ ਗਰੁੱਪ ਮੰਨ ਲਓ ਤੁਸੀਂ ਵੀ ਉਦੋਂ ਤੋਂ ਚੱਲਦਾ ਰਿਹਾ। ਪੰਜਾਬ 'ਚ ਜਿੰਨੇ ਵੀ ਹੈਗੇ ਆ, ਮੇਰੇ ਹਿਸਾਬ ਨਾਲ ਇੱਕ ਬਲੱਡ ਗਰੁੱਪ ਹੀ ਹੁੰਦਾ ਆ, ਕਿਉਂਕਿ ਤੁਹਾਨੂੰ ਪਤਾ ਹੈ ਜੇ ਕੋਈ ਐਦਾਂ ਉੱਦਾਂ ਦੀ ਗੱਲ ਕਰਦਾ ਤਾਂ ਸਾਡਾ ਖੂਨ ਖੌਲ ਜਾਂਦਾ ਆ ਤੇ ਹਰ ਇੱਕ ਦਾ ਖੌਲਦਾ ਆ। ਤਾਂ ਐਸ ਕਰਕੇ ਕਹਿੰਦੇ ਵੀ ਤਾਂ ਐਸ ਕਰਕੇ ਕਹਿੰਦੇ ਆ ਵੀ ਯਾਰ ਦੋਸਤ ਜਿੰਨੇ ਮਰਜ਼ੀ ਬਣਾਓ, ਪਰ ਮਾਂ ਬਾਪ ਕਦੇ ਨਹੀਂ ਭੁੱਲਣੇ ਚਾਹੀਦੇ। ਤੁਸੀਂ ਜਿਹੜੇ ਮਰਜ਼ੀ ਧਰਮ 'ਚ ਮੰਨੋ, ਆਪਾਂ ਵੀ ਮੰਨਦੇ ਹਾਂ, ਆਪਾਂ ਹਰ ਇੱਕ ਧਰਮ 'ਚ ਜਾਂਦੇ ਹਾਂ, ਆਪਾਂ ਮੰਦਿਰ 'ਚ ਵੀ ਜਾਂਦੇ ਹਾਂ। ਤੇ ਮੈਂ ਜਿੱਦਾਂ ਮੁਸਲਮਾਨਾਂ ਨਾਲ ਵੀ ਮੇਰੀ ਯਾਰੀ ਆ, ਮੰਦਿਰ ਵਾਲਿਆਂ ਨਾਲ ਵੀ ਯਾਰੀ ਆ, ਮੰਦਿਰ 'ਚ ਵੀ ਜਾਂਦੇ ਹਾਂ, ਪਰ ਆਪਣਾ ਇਤਿਹਾਸ ਨਾ ਨਾ ਭੁੱਲੋ। ਮੇਨ ਗੱਲ ਇਹ ਆ, ਸਾਡੇ ਇਤਿਹਾਸ 'ਚ ਬੜੇ ਵੱਡੇ ਯੋਧੇ ਸੂਰਬੀਰ ਪੈਦਾ ਹੋਏ ਆ, ਤਾਂ ਇਸ ਗੱਲ ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਆ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਅੱਗੇ ਕੀ ਚੱਲ ਰਿਹਾ ਹੈ, ਕਿੱਥੇ ਕਿੱਥੇ ਆਪਾਂ ਹੁਣ ਆਪਾਂ ਲੰਗਰ ਸਟਾਰਟ ਕਰਤਾ। ਧੁੰਦ ਬੜੀ ਆ ਤੇ ਸਾਰਿਆਂ ਨੂੰ ਇੱਕ ਬੇਨਤੀ ਆ ਵੀ ਧੁੰਦ ਬਹੁਤ ਜ਼ਿਆਦਾ ਆ, ਰਸਤੇ 'ਚੋਂ ਆਂਦੇ ਜਾਂਦੇ ਗੱਡੀਆਂ ਧਿਆਨ ਨਾਲ ਚਲਾਓ, ਕੁਝ ਨਹੀਂ ਪਤਾ ਲੱਗਦਾ ਵੀ ਅੱਗੇ ਕੀ ਆ। ਹਾਂ, ਜਿੱਥੇ ਜਾਣਾ ਘੰਟਾ ਲੇਟ ਚਲੇ ਜਾਓ, ਪਰ ਹੌਲੀ ਗੱਡੀ ਚਲਾਓ। ਚਲੋ ਹੁਣ ਅੱਗੇ।
ਛਾਡ ਸਿਆਣਪ ਸਗਲੀ ਮਨਾ, ਸਤ ਸੰਗ ਪਾਵੈ ਸਭ ਧਨਾ। ਹਰ ਪੂੰਜੀ ਸੰਚ ਕਰੋ ਬਿਹਾਰ, ਇਹਾਂ ਸੁਖ ਦਰਗਹਿ ਜੈਕਾਰ। ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੈ ਮਸਤਕ ਲੇਖ। ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆਹੇ। ਕਿਸ ਕੇ ਗੁਣ ਗਾਵੋ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰਿ ਆਪ, ਪੂਰਨ ਪੂਰਨ ਰਹਿਓ ਪ੍ਰਭ ਆਪ। ਨਿਸ ਵਿਸਾਰ ਏਕ ਤੇ ਭਏ, ਏਕ ਰਾਜ ਪ੍ਰਾਚਤ ਗਏ। ਮਾਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਏਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੂੰ ਸਰਨਾਏ। ਨਾਨਕ ਕੀ ਪ੍ਰਭ ਬੇਨਤੀ। ਸਰਬ ਘਟਾ ਕਰਤ ਪ੍ਰਤਿਪਾਲ, ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾਂ ਕੇ ਪ੍ਰਾਨ ਆਧਾਰ, ਜੋ ਜਨ ਪਰਸੋ ਸੁਨੀਤ, ਭਗਤ ਪਾਇ ਲਾਵੇ ਮਨ ਹੀਤ। ਹਮ ਨਿਰਗੁਣਿਆ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ। ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਗਏ ਲੈ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ।
ਕੰਮ ਕਰੋ ਕੰਮ, ਇੱਧਰ ਨਾ ਦੇਖੋ ਐ।
ਮੌਸੀ ਕੀ ਬਣਾ ਲਈ ਐ ਸਪੈਸ਼ਲ।
ਮੌਸੀ ਕੀ ਬਣਾ ਦੇਣਾ। ਫਰੰਟ ਫੁੰਟ ਵਾਲੀ ਨਹੀਂ ਮੈਂ।
ਆਜੋ ਵਾਹਿਗੁਰੂ, ਆਜੋ, ਚਾਹ ਛਕ ਕੇ ਜਾਇਓ ਮੇਰੇ ਵੀਰ, ਆਜੋ। ਗਰਮਾ ਗਰਮ ਚਾਹ ਨਾਲ ਰਸ। ਆਜੋ ਵਾਹਿਗੁਰੂ, ਆਜੋ। ਆਜੋ ਵਾਹਿਗੁਰੂ ਜੀ, ਆਜੋ, ਚਾਹ ਛਕ ਕੇ ਜਾਇਓ ਮੇਰੇ ਵੀਰ, ਆਜੋ।
ਆਓ, ਚਾਹ ਛਕ ਕੇ ਜਾਓ ਜੀ। ਆਓ ਜੀ, ਆਓ, ਗਰਮਾ ਗਰਮ ਚਾਹ ਜੀ। ਗੱਡੀ ਸਾਈਡ ਤੇ ਲਾਓ ਵੀਰ ਜੀ, ਆਜੋ।
ਸੂਰ ਕੇ ਸੰਗ ਮੁਖ ਰਨ ਤੇ ਡਰਤੇ, ਸਤੀ ਕੇ ਸਾਚੇ ਭਾਂਡੇ, ਸਤੀ ਕੇ ਸਾਚੇ।
ਆਓ ਜੀ, ਆਓ ਭਾਈ, ਸਾਈਡ ਤੇ ਲਾ ਲਓ, ਆਜੋ, ਆਜੋ, ਚਾਹ ਪੀ ਜਾਣਾ ਬਾਈ, ਆਜੋ, ਆਜੋ।
ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕਿੱਥੇ ਆਏ ਤੇ ਇੱਥੇ ਲੰਗਰ ਵਧਾਣ ਆਏ ਜੀ?
ਹਾਂਜੀ, ਹਾਂਜੀ।
ਹੋਰ?
ਬਸ ਲੰਗਰ ਚੱਲ ਰਿਹਾ ਜੀ, ਬਾਬੇ ਦੀ ਕਿਰਪਾ।
ਕਹਾਂ ਤੇ ਆਏ ਆ ਜੀ?
ਪੰਡਵਾਲੇ ਦੇ ਜੀ।
ਪੰਡਵਾਲੇ ਤੇ ਆਏ ਆ। ਕੌਣ ਆ ਥਮੇ, ਕਹਾਂ ਤੇ ਆ?
यूपी बिहार से आए हैं, पंजाब से आए, पंजाब पंजाब में आए हैं।
यूपी बिहार से हो? अच्छा, पंजाब में आए हो।
हाँ।
यहाँ पे अब पंजाब, आपने तो पटका बांध रखा है।
ये क्या, गुरु के प्यार है हमें।
गुरु के लिए प्यार है। वैसे कहाँ से हो?
हैं?
वैसे कहाँ से हो?
यूपी के हैं।
यूपी से। कौन कौन है यहाँ पे? जा पैर माँ की रोटी देगा।
सरदार जी, कहाँ से आए, बता दो दोबारे, कहाँ से आए हो?
यूपी बिहार से आए हैं।
अच्छा, यहाँ पे कितने महीना हो गया, कितना टाइम हो गया?
2 महीना हुआ है।
2 महीना हुआ है।
हाँ।
बच्चे, बीवी कुछ?
बच्चे भी नहीं है, शादी नहीं हुई है, घर के करे दौड़ जाते, शादी नहीं।
नहीं है। रंडवा है अभी?
रंडवा है।
अच्छा, फिर अब आगे क्या सलाह है?
आगे बाबा नानक देखेगा, शादी करेंगे, सेवा करेंगे।
अच्छा, फिर सरहंद जाओगे?
हैं?
सरहंद जाओगे?
हाँ जी, हाँ।
अच्छा, और?
बस बढ़िया।
खंबे ग्रुप के मेंबर हो, मैंने सुना आप।
हैं जी?
खंबे ग्रुप के मेंबर हो, खंबे ग्रुप के।
हाँ, बड़े अच्छे बंदे हैं।
खंबे ग्रुप में अच्छे बंदे हैं।
वो बंदे हैं।
क्या करते हैं वो?
बहुत सेवा पूरी करते हैं।
मैंने सोचा लड़ते हैं वो लोगों से।
नहीं नहीं, कोई नहीं लड़ता।
सेवा करते हैं।
हाँ।
फिर लोग बदनाम कर रहे हैं उनको।
वो तो करते रहते हैं, जब अच्छे काम करते हैं बदनाम तो होते रहते हैं।
करते रहते हैं। अच्छा, अच्छे काम करते बदनाम होते हैं।
हाँ।
धन्यवाद जी आपका बहुत बहुत।
Thank you.
आना कभी यहाँ पे, हमें यूपी आएंगे, मिल के आएंगे आपको।
ठीक है जी, ठीक है।
ओके, ठीक है भैया, खाना खिलाओ, स्कॉर्पियो आ गई है बाबू। ਲਓ ਜੀ, ਆਪਾਂ ਚੱਲੇ ਆ ਹੁਣ ਆਪਣੀ ਜੌਬ ਤੇ, ਸਾਨੂੰ ਜਾਣਾ ਪੈਣਾ ਆ, ਜ਼ਿੰਮੇਵਾਰੀਆਂ ਬਹੁਤ ਆ। ਤਾਂ ਰਾਤ ਨੂੰ ਆਵਾਂਗੇ ਫੇਰ ਇਹਨਾਂ ਕੋਲ 11 ਵਜੇ। ਹੁਣ ਆਪਾਂ ਚੱਲਦੇ ਆ, ਕੰਮ ਵੀ ਜ਼ਰੂਰੀ ਆ, ਦੋਨੇ ਕੰਮ। ਆਪਾਂ ਗੱਡੀ 'ਚ ਤਿਆਰ ਹੋਏ, ਇੱਥੇ ਹੀ ਤਿਆਰ ਹੋਏ, ਰਾਤ ਨੂੰ ਫੇਰ ਉਰੇ ਆ ਜਾਣਾ, ਰਾਤ ਨੂੰ ਫੇਰ ਇੱਥੋਂ ਤਿਆਰ ਹੋ ਕੇ ਜਾਣਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਅਗਲੇ ਬਲੌਗ 'ਚ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਉੱਪਲੇ ਨੇ ਨਲ ਤੋਂ ਉਪਾਧੀ ਜਿਹੜਾ ਨਲੂਏ ਦੀ ਪਾ।
ਚੰਗਾ ਬਾਈ ਓਏ, ਮੀਰਾ ਰਾਤ ਨੂੰ।
ਹੋ ਸੂਰਵੀਰਤਾ ਦੇ ਕਿੱਸੇ ਪੜ੍ਹ ਸਰਦਾਰ ਦੇ, ਕੁੰਡਾ ਧਾਰੀ।